ਹੈਲੋ ਸਾਹਿਲ, ਲਾਈਟ ਕਿਤੇ ਨਾ ਦੋ। ਮੈਂ ਸੰਜੀਵਨ, ਮੈਂ ਪ੍ਰੈਜ਼ੀਡੈਂਟ ਇਪਟਾ ਪੰਜਾਬ ਦਾ, ਮੈਂ ਪ੍ਰੈਜ਼ੀਡੈਂਟ ਹਾਂ ਸੂਬਾ।
ਇਪਟਾ ਕੀ ਹੈ? ਇਪਟਾ ਕੀ ਚੀਜ਼ ਹੈ?
ਇਪਟਾ ਇਪਟਾ ਉੱਨੀ ਸੌ ਤਰਤਾਲੀ ਚ ਹੋਂਦ 'ਚ ਆਈ ਸੀ।
ਆਈਪੀਟੀਏ ਬਾਰੇ।
ਇਪਟਾ ਦਾ ਇੰਡੀਅਨ ਪੀਪਲਜ਼ ਥੀਏਟਰ ਐਸੋਸੀਏਸ਼ਨ, ਜਿਹੜੇ ਪੂਰੇ ਹਿੰਦੁਸਤਾਨ ਦੇ ਕਲਾਕਾਰ ਨੇ, ਸਿੰਗਰ ਨੇ, ਚਿੱਤਰਕਾਰ ਨੇ, ਜਿਸ ਕਿਸਮ ਦੇ ਵੀ ਆਪਣੇ ਪਰਫਾਰਮਰ, ਫਨਕਾਰ, ਸਾਰਿਆਂ ਨੂੰ ਇਕੱਠੇ ਕਰਕੇ ਇੱਕ ਮੰਚ ਉਸਾਰਿਆ ਗਿਆ ਸੀ ਉੱਨੀ ਸੌ ਤਰਤਾਲੀ 'ਚ। ਕੈਫੀ ਆਜ਼ਮੀ, ਪ੍ਰਿਥਵੀਰਾਜ ਕਪੂਰ, ਦੇਵਾਨੰਦ, ਫਿਰ ਉਹ ਤੋਂ ਬਾਅਦ ਮਰਲਾ ਸਾਨੀ ਅਤੇ ਸੰਜੀਵ ਕੁਮਾਰ, ਨਾਲ ਨਰਗਿਸ ਦੱਤ।
ਪੰਜਾਬ ਕਿ ਬੰਬੇ?
ਬੰਬੇ। ਇਹ ਬੰਬੇ ਇਹਦੀ ਸਟੈਪ ਬਣਿਆ, ਬੰਬੇ ਸੀ ਇਹ। ਇਹਦਾ ਸਾਡਾ ਮਕਸਦ ਸੀ ਜਿਹੜੀ ਕਲਾ ਲੋਕਾਂ ਲਈ ਹੈ, ਕਲਾ ਕਲਾ ਲਈ ਨਹੀਂ ਹੈ, ਕਲਾ ਲੋਕਾਂ ਲਈ ਹੈ। ਇਸ ਸਿਧਾਂਤ ਲੈ ਕੇ ਇਪਟਾ ਹੋਂਦ 'ਚ ਆਈ ਸੀ ਅਤੇ ਉੱਨੀ ਸੌ ਪੰਜਾਹ 'ਚ ਪੰਜਾਬ 'ਚ ਇਪਟਾ ਬਣੀ। ਉਹ 'ਚ ਤੇਰਾ ਸਿੰਘ ਚੰਨ, ਸੁਰਿੰਦਰ ਕੌਰ, ਜਗਦੀਸ਼ ਫਰਿਆਦੀ, ਪ੍ਰੀਤ ਮਾਨ, ਅਮਰਜੀਤ ਗੁਰਦਾਸਪੁਰੀ। ਇੱਕ ਉਹਨਾਂ ਨੇ ਤੇਰਾ ਸਿੰਘ ਚੰਨ ਦੀ ਰਹਿਨੁਮਾਈ 'ਚ ਇੱਕ ਰੰਗਮੰਚ ਟੋਲੀ ਸੀ, ਸੱਭਿਆਚਾਰਕ ਨਾਟ ਟੋਲੀ। ਉਹਨਾਂ ਸਾਰੇ ਪੰਜਾਬ 'ਚ ਇੱਕ ਮੂਵਮੈਂਟ ਲਿਆਂਦੀ, ਇੱਕ ਸੱਭਿਆਚਾਰ 'ਚ ਤਬਦੀਲੀ, ਇਨਕਲਾਬੀ ਤਬਦੀਲੀ। ਕਾਫੀ ਯੋਗਦਾਨ ਹੈ ਇਪਟਾ ਦਾ। ਅੱਜ ਤਰਤਾਲੀ ਉੱਨੀ ਸੌ ਤਰਤਾਲੀ 'ਚ ਬਣੀ, ਅੱਜ ਬਿਆਸੀ ਸਾਲ ਹੋ ਗਏ। ਅਤੇ ਇਸ ਦਿਨ ਅਸੀਂ ਸਿਰਫ ਮੋਹਾਲੀ ਨਹੀਂ, ਇਕੱਲਾ ਪੰਜਾਬ ਨਹੀਂ, ਪੂਰੇ ਹਿੰਦੁਸਤਾਨ 'ਚ ਇਹ ਅੱਜ ਦਾ ਦਿਨ ਮਨਾਇਆ ਜਾ ਰਿਹਾ। ਪੰਜਾਬ 'ਚ ਸਾਡੇ ਜਿੰਨੀਆਂ ਇਕਾਈਆਂ, ਚਾਹੇ ਅੰਮ੍ਰਿਤਸਰ ਹੈ, ਪਟਿਆਲਾ ਹੈ, ਅਮਰ ਬਠਿੰਡਾ ਹੈ, ਮਾਨਸਾ ਹੈ, ਗੁਰਦਾਸਪੁਰ, ਕਪੂਰਥਲਾ, ਜਲੰਧਰ, ਲੁਧਿਆਣਾ, ਇਹ ਸਾਰੀਆਂ ਸਾਡੀਆਂ ਜਿਹੜੀਆਂ ਜਿੱਥੇ ਇਕਾਈਆਂ ਹੈਗੀਆਂ ਸਾਰੇ ਸਾਰੇ ਹਾਂ, ਪੱਚੀ ਮਈ ਸਾਰੇ ਆਪਣੇ ਅੱਜ ਸਾਂਝ ਰਲ ਕੇ ਬੈਠ ਰਹੇ ਹਾਂ ਅਸੀਂ ਅਤੇ ਇਪਟਾ ਬਾਰੇ, ਇਪਟਾ ਦੇ ਇਤਿਹਾਸ ਬਾਰੇ ਗੱਲ ਕਰਾਂਗੇ।
ਪੱਚੀ ਮਈ।
ਇਪਟਾ ਹੈ ਕੀ ਸੀ, ਇਪਟਾ ਨੇ ਕਰਨਾ ਕੀ ਹੈ, ਇਪਟਾ ਦੇ ਮੂਹਰੇ ਹੁਣ ਚੁਣੌਤੀਆਂ ਕੀ ਨੇ, ਕਿਸ ਤਰ੍ਹਾਂ ਇਹਨਾਂ ਨੂੰ, ਕਿਉਂਕਿ ਭਾਈਚਾਰੇ ਦੀ ਲੋੜ ਹੈ ਸਾਨੂੰ, ਜੰਗ ਨਹੀਂ ਅਮਨ ਚਾਹੀਦਾ, ਕਿਉਂਕਿ ਜੰਗ ਤਾਂ ਤਬਾਹ ਕਰਦਾ ਹੈ, ਅਮਨ ਵਸਾਉਂਦਾ ਹੈ। ਇਸ ਲਈ ਅਸੀਂ ਇਸ ਉਦੇਸ਼ ਨੂੰ ਲੈ ਕੇ, ਇਸ ਮਕਸਦ ਨੂੰ ਲੈ ਕੇ, ਪਰ ਇਹ ਵੀ ਨਹੀਂ ਹੈ ਵੀ ਜੇ ਕੋਈ ਜੰਗ ਥੋਪੇ ਸਾਡੇ 'ਤੇ, ਜੇ ਗੁਆਂਢੀ ਕੱਬਾ ਹੋਵੇ ਫਿਰ ਹਥਿਆਰ ਵੀ ਚੁੱਕਣੇ ਚਾਹੀਦੇ। ਐਂ ਨਹੀਂ ਹੈ ਵੀ ਅਸੀਂ ਜੀ ਗਾਂਧੀਵਾਦੀ ਹਾਂ ਜੀ।
ਸੋਧਣਾ ਸੋਧਣਾ ਚਾਹੀਦਾ।
ਹਾਂ, ਜੇ ਮਤਲਬ ਵੀ ਦੇਖੋ ਲੜਾਈ ਮੁੱਲ ਨਾ ਲਓ, ਪਰ ਜੇ ਲੜਾਈ ਗਲ ਪੈਂਦੀ ਹੈ ਫਿਰ ਲੜਨਾ ਚਾਹੀਦਾ। ਇਸ ਅਸੀਂ ਸਾਡਾ ਅੱਜ ਜਿਹੜਾ ਮੋਹਾਲੀ 'ਚ ਅਸੀਂ ਕਰ ਰਹੇ ਹਾਂ ਇਪਟਾ ਦਾ, ਸਾਡੇ ਦਵਿੰਦਰ ਦਮਨ ਆ ਰਹੇ ਨੇ, ਇਪਟਾ ਦੇ ਪਹਿਲੇ ਪ੍ਰਧਾਨ ਰਹੇ ਨੇ, ਮੇਰੇ ਤੋਂ ਪਹਿਲਾਂ ਪ੍ਰਧਾਨ ਸੀ ਇਪਟਾ ਦੇ, ਅਤੇ ਡੋਲੀ ਗੁਲੇਰੀਆ ਸੁਰਿੰਦਰ ਕੌਰ ਦੀ ਬੇਟੀ ਨੇ, ਪੰਜਾਬ ਦੀ ਕੋਇਲ ਉਹਨਾਂ ਦੀ ਬੇਟੀ, ਉਹ ਖੁਦ ਬੜੇ ਅੱਛੇ ਗਾਇਕ ਨੇ, ਲੋਕ ਗਾਇਕ ਨੇ, ਬੜਾ ਵਧੀਆ ਗਾਉਂਦੇ ਨੇ।
ਕਾਰਕੁਨ ਰਹੇ, ਫਾਊਂਡਰ ਵੀ।
ਹਾਂ, ਸਾਡੇ ਇਪਟਾ ਦੇ ਨਾ ਜਿਹੜੇ ਸੁਰਿੰਦਰ ਕੌਰ ਸੀ, ਮੁੱਢਲੇ ਕਾਰਕੁਨ ਸੀ। ਬਾਰਾਂ, ਪੰਦਰਾਂ, ਵੀਹ, ਵੀਹ ਪੱਚੀ ਬੰਦਿਆਂ ਦੀ ਟੀਮ ਹੁੰਦੀ ਸੀ। ਉਹ 'ਚ ਉਹ 'ਚ ਓਪੇਰੇ ਵੀ ਹੁੰਦੇ ਸੀ, ਗਾਇਕੀ ਹੁੰਦੀ ਸੀ, ਉਹ 'ਚ ਆਪਣੇ ਨੁੱਕੜ ਨਾਟਕ ਹੁੰਦੇ ਸੀ, ਮਤਲਬ ਵੀ ਮਲਟੀਪਲ ਕਲਚਰਲ ਐਕਟੀਵਿਟੀਜ਼ ਪੂਰੇ ਪੰਜਾਬ 'ਚ ਵੀ ਹੁੰਦੀ ਸੀ, ਉਹ ਪੂਰੇ ਹਿੰਦੁਸਤਾਨ 'ਚ ਵੀ। ਅਸੀਂ ਇਪਟਾ ਦਾ ਸਿਰਫ ਇਹ ਨਹੀਂ ਹੈ ਵੀ ਅਸੀਂ ਕਲਚਰਲ ਗੱਲ ਕਰਨੀ ਹੈ, ਸਾਡੇ ਸਮਾਜਿਕ ਸਰੋਕਾਰ ਵੀ ਨੇ। ਜਿਵੇਂ ਜਦ ਬੰਗਾਲ 'ਚ ਆਪਣੇ ਅਕਾਲ ਪਿਆ ਸੀਗਾ ਆਜ਼ਾਦੀ ਤੋਂ ਪਹਿਲਾਂ, ਤਾਂ ਇਪਟਾ ਨੇ ਹੋਕਾ ਦਿੱਤਾ ਸੀਗਾ। ਉਹ ਮੂਹਰੇ ਡਟ ਕੇ ਸਾਡੇ ਜਿਹੜੇ ਕਲਾਕਾਰ ਨੇ, ਜਿਹੜੇ ਸਾਥੀ, ਕਿਉਂਕਿ ਇੱਕ ਜਿਹੜੇ ਆਪਣੇ ਕਲਾਕਾਰ ਹੁੰਦੇ ਨੇ, ਫਨਕਾਰ ਹੁੰਦੇ ਨੇ, ਖਾਸ ਤੌਰ 'ਤੇ ਫਿਲਮਾਂ ਦੇ, ਉਹਨਾਂ ਦੀ ਇੱਕ ਸ਼ਖਸੀਅਤ ਹੁੰਦੀ ਹੈ, ਜਿਹੜੀ ਉਹ ਗੱਲ ਕਹਿੰਦੇ ਨੇ ਉਹਦਾ ਅਸਰ ਬਹੁਤ ਦੂਰ ਤੱਕ ਜਾਂਦਾ ਹੈ। ਉਹਨਾਂ ਨੇ ਅਪੀਲ ਕੀਤੀ ਅਤੇ ਪੂਰੇ ਹਿੰਦੁਸਤਾਨ 'ਚੋਂ ਲੋਕਾਂ ਨੇ ਗਹਿਣਿਆਂ ਤੱਕ ਦੇ ਆਪਣੇ ਉੱਥੇ ਜਾ ਕੇ ਜਿਹੜੇ ਪੀੜਤ ਸੀਗੇ ਉਹਨਾਂ ਦੇ ਉੱਤੇ। ਕੋਈ ਮਸਲਾ ਹੋਵੇ, ਲੱਚਰ ਗਾਇਕੀ ਜਿਵੇਂ ਅਸ਼ਲੀਲ ਗਾਇਕੀ ਹੈ, ਉਹਦੇ ਬਾਰੇ ਅਸੀਂ ਬੜੀ ਗੰਭੀਰਤਾ ਨਾਲ ਮਸਲਾ ਚੱਕ ਰਹੇ ਹਾਂ।
ਬਸ ਸਮਾਜਿਕ ਸਰੋਕਾਰ ਜਿਹੜੇ ਹੈਗੇ।
ਤਕਰੀਬਨ ਸਮਾਜਿਕ ਸਰੋਕਾਰ ਹੀ ਜਿਹੜੀ ਵੀ ਕਿਸੇ ਕਿਸਮ ਦੀ ਕੋਈ ਮ ਮਸਲਾ ਹੁੰਦਾ, ਕੋਈ ਸਰਕਾਰੀ ਪੱਧਰ 'ਤੇ, ਜਿਵੇਂ ਹੁਣ ਪਿੱਛੇ ਜੇ ਕੋਈ ਨਸ਼ਿਆਂ ਦੀ ਗੱਲ ਹੁੰਦੀ ਹੈ ਜਾਂ ਕੋਈ ਰੁਜ਼ਗਾਰ ਦੇਣ ਦੀ ਗੱਲ ਹੁੰਦੀ ਹੈ, ਜਾਂ ਵਿਦੇਸ਼ ਜਿਹੜੇ ਸਾਡੇ ਨੌਜਵਾਨ ਜਾ ਰਹੇ ਨੇ ਉਹਨਾਂ ਦੇ ਉਹਨਾਂ ਉਸ ਇਸ਼ੂਜ਼ 'ਤੇ ਵੀ ਅਸੀਂ ਆਪਣੇ ਹਿਸਾਬ ਨਾਲ ਆਪਣੇ ਕਲ ਕਲਾ ਰਾਹੀਂ ਗੱਲ ਕਰਦੇ ਹਾਂ। ਅਸੀਂ ਪ੍ਰਚਾਰ 'ਚ ਘੱਟ ਵਿਸ਼ਵਾਸ ਕਰਦੇ ਹਾਂ। ਅਸੀਂ ਜਿਹੜੀ ਗੱਲ ਕਰਨੀ ਹੈ, ਸਮਾਜਿਕ ਮਸਲੇ ਜਿਹੜੇ ਛੂਹਣੇ ਨੇ, ਉਹ ਰੰਗਮੰਚ ਰਾਹੀਂ, ਗਾਇਕੀ ਰਾਹੀਂ, ਉਹ ਸਾਡੇ ਇਸ ਕਿਸਮ ਦੀ ਸਾਰੀ ਗੱਲ।
ਅੱਜ ਦਾ ਮੁੱਦਾ ਜੰਗ ਨਹੀਂ ਅਮਨ, ਤੇ ਬੁਲਾਰੇ ਕੌਣ ਕੌਣ?
ਅੱਜ ਦਾ ਮੁੱਦਾ ਸਾਡਾ ਅੱਜ ਦਾ ਮੁੱਦਾ ਜੰਗ ਨਹੀਂ ਅਮਨ।
ਬੁਲਾਰੇ
ਬੁਲਾਰੇ ਇੱਕ ਤਾਂ ਡਾਕਟਰ ਅਮਨ ਭੋਗਲ ਨੇ, ਸਾਡੇ ਵਾਈਸ ਪ੍ਰੈਜ਼ੀਡੈਂਟ ਨੇ ਪੰਜਾਬ ਦੇ ਇਪਟਾ ਦੇ, ਬਲਕਾਰ ਸਿੱਧੂ।
ਐਮ ਐਲ ਏ, ਐਮ ਐਲ ਏ Prakash.
ਹੈਂ ਨਹੀਂ, ਬਲਕਾਰ ਸਿੱਧੂ ਸਾਡੇ ਇਪਟਾ ਦੇ ਹੈਗੇ ਨੇ, ਚੰਡੀਗੜ੍ਹ ਇਕਾਈ ਦੇ ਪ੍ਰਧਾਨ ਨੇ। ਆਪਣੇ ਉਹਨਾਂ ਨੂੰ ਸੰਗੀਤ ਨਾਟਕ ਅਕੈਡਮੀ ਦਾ ਪੁਰਸਕਾਰ ਵੀ ਮਿਲਿਆ ਹੋਇਆ, ਰਾਸ਼ਟਰੀ ਪੁਰਸਕਾਰ, ਅਤੇ ਉਹ ਗੱਲ ਕਰਨਗੇ ਅਤੇ ਮੈਂ ਖੁਦ ਗੱਲ ਕਰਾਂਗਾ, ਬਲਕਾਰ ਹੋਣੀ ਗੱਲ ਕਰਨਗੇ ਜੰਗ ਜੰਗ ਨਹੀਂ ਅਮਨ ਦੇ ਬਾਰੇ।
ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਉੱਨੀ ਸੌ ਤਰਤਾਲੀ ਦੇ ਵਿੱਚ ਇਹਦੀ ਸ਼ੁਰੂਆਤ ਹੋਈ ਸੀ। ਬਹੁਤ ਵੱਡੇ ਵੱਡੇ ਕਲਾਕਾਰ ਇਸ ਸੰਸਥਾ ਨਾਲ ਜੁੜੇ ਹੋਏ ਨੇ ਤੇ ਅੱਜ ਪੂਰੇ ਇੰਡੀਆ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਇਪਟਾ ਦੀਆਂ ਜਿਹੜੀਆਂ ਇਕਾਈ ਹੈਗੀਆਂ ਨੇ, ਗਰੁੱਪ ਹੈਗੇ ਨੇ, ਉਹ ਅੱਜ ਦਾ ਇਹ ਦਿਨ ਮਨਾ ਰਹੇ ਨੇ। ਮੋਹਾਲੀ ਵੱਲੋਂ ਅੱਜ ਇੱਥੇ ਬਿਆਸੀਵਾਂ ਸਥਾਪਨਾ ਦਿਵਸ ਮਨਾ ਰਹੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਤਾੜੀਆਂ ਮਾਰੀਏ ਆਪਾਂ ਇਸ ਖੁਸ਼ੀ ਲਈ ਕਿ ਅਸੀਂ ਸਾਰੇ ਇਪਟਾ ਨਾਲ ਜੁੜੇ ਹੋਏ ਹਾਂ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਜਦੋਂ ਤੱਕ ਅਸੀਂ ਕਿਸੇ ਸੰਸਥਾ ਨਾਲ ਨਹੀਂ ਜੁੜਦੇ, ਕਿਸੇ ਇਕਾਈ ਨਾਲ ਨਹੀਂ ਜੁੜਦੇ। ਸਾਡੇ ਦਰਮਿਆਨ ਮੈਡਮ ਸਤਿੰਦਰ ਕੌਰ ਜੀ ਪਹੁੰਚੇ ਨੇ ਜੀ, ਸਾਡੇ ਭੈਣ ਜੀ ਹਰਪ੍ਰੀਤ ਕੌਰ ਜੀ, ਸਾਡਾ ਸਤਿਕਾਰ ਰੰਗਮੰਚ ਤੋਂ ਕਲਾਕਾਰ ਹਰਕੀਰਤ, ਫਿਲਮਾਂ ਦਾ ਵੱਡਾ ਨਾਮ ਬਣਿਆ, ਉਹ ਭੋਗਲ ਜੀ ਪਹੁੰਚੇ ਨੇ। ਮੈਂ ਸਾਰਿਆਂ ਨੂੰ ਜੀ ਆਇਆਂ ਨੂੰ ਆਖਦਾ। ਮੈਂ ਸਤਿਕਾਰਤ ਹਸਤੀ ਸਾਡੇ ਵੱਡੇ ਭੈਣ ਜੀ ਡੋਲੀ ਗੁਲੇਰੀਆ ਜੀ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਫਰੰਟ ਤੇ ਆ ਜਾਣ। ਤੇ
ਨਾਲ ਲੜਿਆ ਓਏ।
ਇੱਕ ਲਾਈਨ ਜਿਹੜੀ ਨਾ ਮੇਨ ਅੰਤਰੇ ਦੀ ਤੁਸੀਂ ਉਹ ਛੱਡ ਦਿੱਤੀ, ਉਹ ਬੜੀ ਸਪੈਸ਼ਲ ਲਾਈਨ ਹੈ। ਛੰਨਾ ਚੂਰੀ ਦਾ ਨਾ ਨਾ ਮੱਖਣ ਆਂਦਾ ਈ ਨੀ, ਕਿੰਨਾ ਲੜ ਸੋਹਣਿਆ ਤੇਰੇ।
ਨਾ ਮੈਂ ਨਹੀਂ ਸੋਹਣਿਆ।
ਇਹ ਇਹ ਵਾਲੀ ਲਾਈਨ, ਇਹ ਲਾਈਨ।
ਦੇ ਦਿੰਦੀ ਏ ਕੁਕੜੀ ਉਹ ਲੈਣੀ ਜਿਹੜੀ ਆਂਡੇ ਦਿੰਦੀ ਏ, ਸਹੁਰਾ ਦੇ ਝਿੜਕਾਂ ਮੇਰੀ ਜੁੱਤੀ ਸਹਿੰਦੀ ਏ। ਉਹ ਲੈਣੀ ਜਿਹੜੀ ਆਂਡੇ ਕੁੰਡੇ ਨਾਲ ਲੜਿਆ ਈ ਓ, ਕਿ ਛੋਟਾ ਦੇਵਰਾ ਭਾਬੀ ਨਾਲ ਲੜਿਆ ਈ ਓਏ।
ਬਹੁਤ ਧੰਨਵਾਦ। ਅਸਲ 'ਚ ਇਹ ਲੋਕ ਗੀਤ ਨੇ, ਅਸੀਂ ਸਾਰੇ ਨਾਲ ਨਾਲ ਗੁਣਗੁਣਾ ਰਹੇ ਸੀਗੇ ਜਿਹੜੇ ਲੋਕਾਂ ਦੇ ਗੀਤ ਨੇ, ਲੋਕ ਨਾਲ ਗਾਉਣ ਲੱਗ ਜਾਣ ਸਿੰਗਰ ਦੇ ਨਾਲ।
ਸਰ ਕੀਤੇ, ਫਤਿਹ ਕੀਤੇ ਆ, ਜੋ ਵੀ ਮੋਟੋ ਰਿਹਾ ਹੋਵੇ ਤੇ ਉਹਦੇ ਲਈ ਸਲੂਟ ਆ। ਤੇ ਮੈਂ ਇੱਥੋਂ ਸ਼ੁਰੂ ਕਰੂੰਗਾ ਕਿ ਸਭ ਤੋਂ ਪਹਿਲਾਂ ਸਾਡੀਆਂ ਸੈਨਾਵਾਂ ਨੂੰ ਸਲੂਟ। ਹੁਣ ਅੱਗੇ ਗੱਲ, ਕਿਉਂਕਿ ਸਾਡੇ ਇੱਧਰ ਮੈਂ ਦੇਖ ਰਿਹਾ ਕਿ ਡੋਲੀ ਗੁਲੇਰੀਆ, ਸਾਡੇ ਸਰਦਾਰ ਸ਼ਰਨਜੀਤ ਸਿੰਘ ਕਰਨਲ ਸਾਹਿਬ, ਉਹ ਵੀ ਕਿਉਂਕਿ ਫੌਜ ਤੋਂ ਨੇ, ਇਹ ਪਰਿਵਾਰ ਵੀ ਉੱਧਰੋਂ ਆ, ਤੇ ਇਹ ਜ਼ਿਆਦਾ ਜਾਣਦੇ ਆ ਕਿ ਕਿਵੇਂ ਆ। ਸਾਨੂੰ ਲੱਗਦਾ ਵੀ ਜਦੋਂ ਸਾਇਰਨ ਵੱਜ ਜਾਂਦਾ ਤੇ ਬਲੈਕ ਆਊਟ ਹੋ ਜਾਂਦੀ ਹੈ ਤੇ ਆਪਾਂ ਨਿਆਣੇ ਬੜੇ ਖੁਸ਼ ਹੁੰਦੇ, ਬਲੈਕ ਆਊਟ ਹੋ ਗਈ, ਇਹ ਹੋ ਗਿਆ, ਉਹ ਹੋ ਗਿਆ। ਖੁਸ਼ੀ ਵਾਲੀ ਗੱਲ ਨਹੀਂ ਸੀ। ਫੌਜੀਆਂ ਨੂੰ ਵੇਖੋ, ਉਹਨਾਂ ਦੇ ਪਰਿਵਾਰਾਂ ਨੂੰ ਵੇਖੋ, ਜਿਨ੍ਹਾਂ ਦੇ ਬਾਰਡਰਾਂ ਦੇ ਉੱਤੇ ਜੀਵਨ ਸਾਥੀ, ਘਰ ਵਾਲੇ, ਪੁੱਤਰ, ਭਰਾ, ਉਹ ਸਾਰੇ ਉੱਥੇ ਨੇ ਔਰ ਔਰ ਉਹਨਾਂ ਨੂੰ ਜਾਨ ਹਥੇਲੀ ਤੇ ਧਰੀ ਹੁੰਦੀ ਹੈ ਵੀ ਅਸੀਂ ਆਪਣੇ ਆਪਣੇ ਮੁਲਕ ਲਈ। ਮੈਂ ਕੋਈ ਇਹ ਨਹੀਂ ਬਾਇਸ ਨਹੀਂ ਹੁੰਦਾ ਵੀ ਹਿੰਦੁਸਤਾਨ ਦੀ ਗੱਲ ਹੈ, ਕੋਈ ਫੌਜੀ ਦੁਨੀਆ ਦੇ ਕਿਸੇ ਮੁਲਕ ਦਾ ਵਾ ਤੇ ਉਹਨਾਂ ਨਾਲ ਸਾਰਿਆਂ ਨਾਲ ਇੱਦਾਂ ਹੀ ਆ। ਤੇ ਪਿੱਛੋਂ ਪਰਿਵਾਰ ਦੇ ਜਿਹੜੇ ਦਿਲ ਆ ਨਾ, ਮੁੱਠੀ 'ਚ ਆਇਆ ਹੁੰਦੇ, ਜਾਨ ਹੱਥ 'ਚ, ਉਹ ਕੰਮ ਦੀ ਬਖੌਰ ਆ, ਪਰਮਾਤਮਾ ਸੁੱਖ ਰੱਖੀ, ਇਹ ਠੀਕ ਠਾਕ ਘਰੇ ਆ ਜਾਣ, ਲਾਈਕ that. ਸੋ ਆਹ ਜਿਹੜੀ ਗੱਲ ਆ, ਇੱਥੋਂ ਹੀ ਸਾਡਾ ਇਨਸਾਨੀ ਦਰਦ ਸ਼ੁਰੂ ਹੁੰਦਾ ਜੰਗ ਨੂੰ ਲੈ ਕੇ ਤੇ ਅਮਨ ਨੂੰ ਲੈ ਕੇ। ਅੱਜ ਜਦੋਂ ਅਸੀਂ ਦੇਖ ਰਹੇ ਹਾਂ ਸਾਡੇ ਚੌਗਿਰਦੇ ਵਿੱਚ ਪਹਿਲਾਂ ਯੂਕਰੇਨ ਤੇ ਰਸ਼ੀਆ, ਹੁਣ ਜੇ ਮੈਂ ਯੂਕਰੇਨ ਤੇ ਰਸ਼ੀਆ ਦੇ ਜਿਹੜੀ ਹਿਸਟੋਰੀਕਲ ਤੋਂ ਲੈ ਕੇ ਹੁਣ ਤੱਕ ਦੀ ਗੱਲਬਾਤ ਕਰਾਂ ਤੇ ਉਹ ਇਕੱਲੇ ਨੂੰ ਚਾਲੀ ਪੰਤਾਲੀ ਮਿੰਟ ਚਾਹੀਦੇ ਆ। ਮੈਂ ਨਟਸ਼ੈਲ ਕਿ ਪਹਿਲਾਂ ਜਦੋਂ ਯੂਕਰੇਨ ਸੋਵੀਅਤ ਲੈਂਡ ਦਾ ਇੱਕ ਹਿੱਸਾ ਸੀ, ਯਾਨੀ ਰਸ਼ੀਆ ਕੈਪੀਟਲਿਸਟ ਜਿਹੜੀ ਸਰਮਾਏਦਾਰੀ ਕਹਿ ਲਓ ਇੰਪੀਰੀਅਲਿਸਟ ਨੇ, ਤੇ ਉਹ ਨਹੀਂ ਸੀ ਚਾਹੁੰਦੇ ਕਿ ਸੋਸ਼ਲਿਸਟ ਜਿਹਦੇ ਵਿੱਚ ਇੱਕ ਇਹੋ ਜਿਹਾ ਵਿਗਿਆਨਕ ਸਮਾਜਿਕ ਵਿਗਿਆਨ ਆ ਜਿਹਦੇ 'ਚ ਬਰਾਬਰੀ, ਜਿਹਦੇ 'ਚ ਕੋਈ ਜਾਤ, ਧਰਮ, ਰੰਗ, ਨਸਲ, ਲਿੰਗ ਦਾ ਕੋਈ ਵਿਤਕਰਾ ਨਹੀਂ, ਆਪਣੀ ਆਪਣੀ ਯੋਗਤਾ ਦੇ ਮੁਤਾਬਕ ਸਾਰਿਆਂ ਨੂੰ ਕੰਮ ਕਾਰ ਮਿਲੇ, ਪਿਆਰ ਨਾਲ ਰਹਿਣ। ਔਰ ਉਹਨਾਂ ਵਿੱਚ ਜਦੋਂ ਅਗਲੀ ਸਟੇਜ।
ਸਤਿੰਦਰ ਮੈਡਮ ਪੰਜਾਬੀ ਫਿਲਮਾਂ ਦਾ ਇੱਕ ਜਾਣਿਆ ਪਹਿਚਾਣਿਆ ਨਾਂ ਹੈ, ਸਾਡੇ ਦਰਮਿਆਨ ਪਹੁੰਚੇ ਨੇ, ਉਹ ਵੀ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਗੇ ਅੱਜ। ਤੇ ਅਸੀਂ ਹੌਲੀ ਹੌਲੀ ਫੰਕਸ਼ਨ ਅੱਗੇ ਤੋਰਦੇ ਹਾਂ। ਅੱਗੇ ਤਾਂ ਕੋਈ ਕੋਈ ਗੱਲ ਨਹੀਂ। ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ, ਤੁਸੀਂ ਬੜੇ ਇੱਕ ਗੀਤ ਤੁਹਾਡੇ ਸਾਹਮਣੇ ਪੇਸ਼ ਕਰਨਗੇ ਤੇ ਉਸ ਤਰ੍ਹਾਂ ਦੀ ਕੋਈ ਫਾਰਮੈਲਿਟੀ ਕਰਨ ਵਾਲੀ ਗੱਲ ਨਹੀਂ ਆਪਾਂ ਨੂੰ। ਤੇ ਅਸੀਂ ਸਾਰੇ ਰੋਜ਼ ਇੱਕ ਬਸ ਆਪਾਂ ਹਾਸੇ ਖੇਡੀ ਕਰਨੀਆਂ ਨੇ। ਉਹ ਇੱਕ ਗੀਤ ਤੁਹਾਡੇ ਸਾਹਮਣੇ ਪੇਸ਼ ਕਰਨਗੇ ਗੁਰਿੰਦਰਜੀਤ ਸਿੰਘ ਜੀ।
ਤੇਰੀ ਛੋਟੇ ਦੇਵਰਾ ਤੇਰੀ ਦੂਰ ਬੁਲਾਈ ਵੇ, ਨਾ ਲੜ ਸੋਹਣਿਆ ਤੇਰੀ ਭਰਜਾਈ।
ਤੇਰੀ ਇੱਕ ਭਰਜਾਈ ਵੇ,
ਛੋਟੇ ਦੇਵਰਾ ਤੇਰੀ ਦੂਰ ਬੁਲਾਈ ਵੇ, ਨਾ ਲੜ ਸੋਹਣਿਆ ਤੇਰੀ ਭਰਜਾਈ ਵੇ। ਕੋਈ ਦੱਸਦਾ ਭਾਬੀ ਨਾਲ ਲੜ ਕੇ ਕਾਲਾ ਡੋਰੀਆ ਕੁੰਡੇ ਨਾਲ ਕਿ ਛੋਟਾ।
ਭਾਬੀ ਨਾਲ ਛੋਟੀ ਡੋਰੀ ਕੁੰਡੇ ਨਾਲ ਅੜ ਆਈ ਓਏ।
ਬੜਾ ਡਰਾਵਣਾ ਮਾਹੌਲ ਸੀਗਾ। ਅਸੀਂ ਸਾਰੇ ਖਾਸ ਤੌਰ ਤੇ ਜਿਹੜੇ ਕਲਾਕਾਰ ਨੇ ਉਹ ਤਾਂ ਕਦੇ ਵੀ ਨਹੀਂ ਚਾਹੁੰਦੇ ਕਿ ਜੰਗ ਲੱਗੇ। ਅਸੀਂ ਸਾਡੇ ਨਾਟਕਾਂ ਦੇ ਵਿੱਚ, ਸਾਡੀਆਂ ਫਿਲਮਾਂ ਦੇ ਵਿੱਚ ਸਿਰਫ ਇੱਕੋ ਸੁਨੇਹਾ ਦਿੱਤਾ ਜਾਂਦਾ ਹੈ ਕਿ ਜੰਗ ਨਹੀਂ, ਅਮਨ।
ਅੱਜ ਅਸੀਂ ਜੰਗ ਨਹੀਂ ਅਮਨ ਦੇ ਟਾਈਟਲ ਹੇਠ ਹੀ ਅੱਜ ਦਾ ਜਿਹੜਾ ਸਮਾਗਮ ਹੈ, ਅੱਜ ਦਾ ਬਿਆਸੀਵਾਂ ਸਥਾਪਨਾ ਦਿਵਸ ਇਪਟਾ ਦਾ ਜਿਹੜਾ ਮਨਾ ਰਹੇ ਹਾਂ, ਤੇ ਉਹਦੇ ਸੰਬੰਧ ਦੇ ਵਿੱਚ ਮੈਂ ਬਲਕਾਰ ਸਿੱਧੂ ਜੀ ਨੂੰ ਬੇਨਤੀ ਕਰਾਂਗਾ ਕਿ ਇਸ ਵਿਸ਼ੇ ਤੇ ਉਹ ਆਪਣੇ ਵਿਚਾਰ ਪੇਸ਼ ਕਰਨ। ਹੀ ਕਿਉਂ ਜ਼ਰੂਰੀ ਹੈ? ਜੰਗ ਸਾਨੂੰ ਕਿਹੜੇ ਕਿਹੜੇ ਦੁੱਖ ਦਿੰਦੀ ਹੈ, ਕਿਹੜੇ ਦਰਦ ਸਾਨੂੰ ਦਿੱਤੇ ਨੇ ਪਿਛਲੇ ਦਿਨਾਂ 'ਚ, ਖਾਸ ਤੌਰ ਸਾਡੇ ਪੰਜਾਬ ਦੇ ਵਿੱਚ ਤਾਂ, ਕਿਉਂਕਿ ਜਦੋਂ ਵੀ ਕਿਤੇ ਜੰਗ ਲੱਗੀ ਹੈ ਤਾਂ ਸਭ ਤੋਂ ਪਹਿਲਾਂ ਜਿਹੜਾ ਮੱਥਾ ਪੰਜਾਬ ਨਾਲ ਹੀ ਲੱਗਦਾ ਹੈ। ਬਲਕਾਰ ਸਿੱਧੂ ਜੀ ਨੂੰ।
ਮੇਰੇ ਵਾਸਤੇ ਇੰਨੇ ਪਿਆਰੇ ਜਿਹੇ ਸ਼ਬਦ ਤੁਸੀਂ ਵਰਤੇ, ਬੋਲੇ, ਬਹੁਤ ਬਹੁਤ ਸ਼ੁਕਰੀਆ ਜਸਵੀਰ ਗਿੱਲ ਵੀਰ। ਪ੍ਰਧਾਨਗੀ ਮੰਡਲ ਵਿੱਚ ਸੁਸ਼ੋਭਿਤ ਮਾਇਨਾਜ਼ ਹਸਤੀਆਂ, ਸਾਡੇ ਦੀਦੀ ਡੋਲੀ ਗੁਲੇਰੀਆ ਜੀ ਗਏ ਨੇ। ਬਹੁਤ ਮਸ਼ਹੂਰ ਗੀਤ ਕਾਲਾ ਡੋਰੀਆ ਸਾਡਾ ਲੋਕ ਬੱਚੇ ਨੇ ਖਾਸ ਤੌਰ ਤੇ ਟਾਈਨੀ ਟੌਟਸ ਸਕੂਲ ਦੀ ਮੈਨੇਜਮੈਂਟ ਦੇ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਸਾਨੂੰ ਇਹ ਜਗ੍ਹਾ ਆਪ ਸਾਰੀਆਂ ਰੂਹਾਂ ਦੇ ਦਰਸ਼ਨ ਦੀਦਾਰ ਕਰ ਪਾਏ ਹਾਂ। ਜਿਹੜੇ ਵਿਸ਼ੇ ਦੇ ਉੱਤੇ ਮੈਨੂੰ ਹੁਕਮ ਹੋਇਆ ਹੈ ਆਪਣੇ, ਮੈਂ ਉਹਦਾ ਆਗਾਜ਼ ਸਾਹਿਰ ਲੁਧਿਆਣਵੀ ਹੋਰਾਂ ਦੀ ਇੱਕ ਰਚਨਾ ਹੈ, ਉਹਦੇ ਨਾਲ ਕਰਨਾ ਚਾਹਾਂਗਾ ਕਿ खुदाए बरतर तेरी ज़मीं पर ज़मीं की खातर ये जंग क्यों है। ਜੀ, ਖੁਦਾਏ ਬਰਤਰ ਤੇਰੀ ਜ਼ਮੀਂ ਪਰ, ਬਰਤਰੀ ਹੁੰਦੀ ਹੈ ਕਿ ਉੱਤੇ, ਦਾ ਬੈਸਟ। ਸੋ ਉਹ ਸਭ ਤੋਂ ਉੱਚਾ ਸੋਹਣਾ ਰੱਬ ਹੀ ਹੈ। ਸੋ ਉਹਦੇ ਅੱਗੇ ਅਰਜ਼ੋਈ ਹੈ ਕਿ खुदाए बरतर तेरी ज़मीं पर ज़मीं की खातिर ये जंग क्यों है, हर एक फतेह ज़फ़र के दामन पे खून इंसान का रंग क्या है। ਫਤਿਹ ਜ਼ਫਰ ਵੀ ਵਿਕਟਰੀ, ਜ਼ਫਰ ਵੀ ਵਿਕਟਰੀ ਤੇ ਫਤਿਹ ਵੀ ਵਿਕਟਰੀ। ਤਾਂ ਉਹਦੇ ਜਦੋਂ ਆਪਾਂ ਵਿਕਟਰੀ ਦੀ ਗੱਲ ਕਰਦੇ ਹਾਂ ਤਾਂ ਉਹਦੇ ਉੱਤੇ ਇਨਸਾਨ ਦਾ ਖੂਨ ਦਾ ਰੰਗ ਕਿਉਂ, ਯਾਨੀ ਉੱਦਾਂ ਵਿਕਟਰੀ ਨਹੀਂ ਮਿਲਦੀ ਲਾਈਕ that. ਤਾਂ ਕਹਿੰਦੇ ਕਿ ज़मीं भी तेरी है हम भी तेरे, ये ਮਿਲਕੀਅਤ ਦਾ ਸਵਾਲ ਕਿਆ ਹੈ। ਮਾਲਕੀ ਦਾ ਜਿਹੜਾ ਹੱਕ ਆ, ਇਹਦਾ ਕੁਐਸਚਨ ਕਿੱਥੋਂ ਰਾਈਜ਼ ਹੋ ਗਿਆ? ਸਾਰੇ ਸੋਰਸਸ ਕੁਦਰਤ ਦੇ ਨੇ। ਜਿੱਦਾਂ ਬਾਬੇ ਨਾਨਕ ਹੁਣੀ ਕਹਿੰਦੇ ਨੇ ਨਾ ਕਿ ਗਗਨ ਮੈਂ ਥਾਲ ਰਵੀ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ, ਤੇ ਉਹ ਉਹ ਸਾਰੀ ਕਾਇਨਾਤ ਹੀ ਸਮੁੱਚਾ ਬ੍ਰਹਿਮੰਡ ਸਾਂਝਾ ਹੀ ਹੈ। ਤਾਂ ਫਿਰ ਇਹ ਮਲਕੀਅਤ ਵੀ ਆਹ ਜ਼ਮੀਨ ਆ ਸਾਡੀ, ਆਹ ਟੁਕੜਾ ਤੁਹਾਡਾ, ਆਹ ਸਾਡਾ, ਲਾਈਕ that. तो कहते ज़मीं भी तेरी है हम भी तेरे, ये मिल्कियत का सवाल क्यों हो, ये कत्ल खून का रिवाज क्यों है, ये रस्म जंगो जदाल क्यों है। ਜੰਗੋ ਜਦਾਲ ਵੀ ਵਾਰ ਹੀ ਹੁੰਦੀ ਹੈ ਵੀ why it is so. ਇਹ ਸਵਾਲ ਕਿਉਂਕਿ ਸੂਖਮ ਸ਼ਾਇਰ ਜਿਹੜਾ ਹੁੰਦਾ ਤਾਂ ਸੂਖਮ ਜਜ਼ਬਾਤ ਹੁੰਦੇ ਉਹਨਾਂ ਦੇ, ਤਾਂ ਉਹ ਫਿਰ ਇਦਾਂ ਹੀ ਲਿਖਦੇ ਆ।
ਕਿ जिन्हें तलब है जहान भर की, ਇਹ ਚਾਹੁੰਦੇ ਆਪਾਂ ਨੇ ਕਿ ਮੈਨੂੰ ਉਹਦਾ ਪਤਾ ਲੱਗ ਜੇ, ਤਾਂ ਕਹਿੰਦੇ ਵੀ जिन्हें तलब है जहान भर की, उन्हीं के दिल इतने तंग क्यों हैं? ਯਾਨੀ ਸੰਕੀਰਣਤਾ ਉਹ ਕਿਉਂ ਆ, ਹੈ ਨਾ? ਸੋ ਖੁਦਾ ਬਰਤਰ ਤੇਰੀ ਦੇ, ਹੇ ਪਰਮਾਤਮਾ, ਇਉਂ ਕਰ ਕਿ गरीब माओं शरीफ बहनों को अमनो इज्जत की जिंदगी दे। जिन्हें अता की है तूने ताकत, जिन्हें उन्हें हिदायत की रोशनी दे। ਉਹਨੂੰ ਗਿਆਨ ਦੇ ਚੰਗੀ ਮੱਤ ਦਾ, ਕਿ ਅ, ਜਿਨ੍ਹਾਂ ਨੂੰ ਤੁਸੀਂ ਤਾਕਤ, ਇਕਤਦਾਰ ਬਖਸ਼ੀ, ਪਾਵਰ ਬਖਸ਼ੀ ਹੈ, ਉੱਪਰ ਜੇ ਡਿਸਾਈਡਿੰਗ ਫੈਕਟਰ ਨੇ, ਉਹ ਭਾਵੇਂ ਮੁਲਕਾਂ ਦੇ ਪ੍ਰਧਾਨ ਮੰਤਰੀ ਹੋਣ ਜਾਂ ਅ, ਕੋਈ ਹੋਰ ਅ, ਉੱਪਰੋਂ ਇੰਟਰਨੈਸ਼ਨਲੀ ਪ੍ਰੈਸ਼ਰ ਪਾਉਣ ਵਾਲੀਆਂ ਤਾਕਤਾਂ ਹੋਣ। ਸੋ ਉਹ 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 ਉਹਨਾਂ ਦੀ ਉਹ ਉਹ ਗੱਲ ਕਰਦੇ ਆ। ਸੋ ਪੇ ਰੰਗ ਕਿਉਂ ਹੈ, ਜ਼ੰਗ ਜਿਹਨੂੰ ਕਹਿੰਦੇ ਨਾ, ਜੰਗਾਲ ਲੱਗਿਆ, ਉਹ ਕਿਉਂ ਹੈ? ਸੋ खुदा बरतर तेरी ज़मीं पर ज़मीं की खातिर ये जंग क्यों है?
ਡਾਕਟਰ ਅਮਨ ਜੀ, ਸਾਰੇ ਸਤਿਕਾਰਯੋਗ, ਜ਼ਰੂਰੀ ਹੈ ਜੰਗ ਅਤੇ ਅਮਨ। ਸੋ ਜ਼ਿਆਦਾ ਗੱਲਾਂ ਨਹੀਂ ਕਰਾਂਗਾ। ਜਦੋਂ ਜੰਗ ਚੱਲ ਰਹੀ ਸੀ, ਉਦੋਂ ਮੈਂ ਕੁਝ ਲਾਈਨਾਂ ਲਿਖੀਆਂ ਸੀ ਕਿ ਨਾ ਨਾ ਮੈਂ ਜੰਗ ਚਾਹਾਂ, ਨਾ ਤੂੰ ਜੰਗ ਚਾਹੇ, ਨਾ ਮੈਂ ਜੰਗ ਚਾਹਾਂ, ਨਾ ਤੂੰ ਜੰਗ ਚਾਹੇ, ਜੰਗ ਚਾਹਣ ਵਾਲੇ ਹਾਕਮ ਕਲੇਸੀ ਨੇ। ਦੋਹਾਂ ਦੇਸ਼ਾਂ ਦੀ ਆਵਾਮ ਹੋ ਇਕੱਠੀ, ਲਾਵੇ ਇਹਨਾਂ ਦੀ ਪੇਸ਼ੀ। ਸੋ ਅਜੋਕੇ ਸਮੇਂ ਦੇ ਵਿੱਚ ਜੋ ਕੁਝ ਵਾਪਰਿਆ, ਉਹਦੇ ਤੇ ਅਮਨ ਦੀ ਬਹੁਤ ਲੋੜ ਹੈ। ਪਿੱਛੇ ਜੇ ਮੈਨੂੰ ਵੀ ਉੱਥੇ ਜੋ ਰਚਨਾ ਮੈਂ ਸੁਣਾਈ ਸੀ ਅਮਨ ਦੀ, ਜਜ਼ਬਾਤਾਂ ਦੀ, ਉਹੀ ਗੱਲ ਕਰਾਂਗਾ ਕਿਉਂਕਿ ਬਹੁਤ ਸੀਮਤ ਸਮੇਂ ਦੇ ਵਿੱਚ ਉੱਤੇ ਲਿਖਿਆ ਕਿ ਹਾਂ ਦਾ ਮੇਲ ਹੋਵੇ, ਦੁੱਖਾਂ ਨੂੰ ਜੇਲ ਹੋਵੇ। ਅਮਨ ਦੀ ਗੱਲ, ਪਿਆਰ ਦੀ ਗੱਲ। ਮੇਲ ਹੋਵੇ, ਦੁੱਖਾਂ ਨੂੰ ਜੇਲ ਹੋਵੇ, ਖੁਸ਼ੀਆਂ ਦੀ ਰੇਲ ਹੋਵੇ, ਖੁਸ਼ੀਆਂ ਦੀ ਰੇਲ ਹੋਵੇ, ਲੰਘੇ ਅੰਮ੍ਰਿਤਸਰ ਲਾਹੌਰ ਨੂੰ, ਲੰਘੇ ਅੰਮ੍ਰਿਤਸਰ ਲਾਹੌਰ ਨੂੰ, ਲੰਘੇ ਅੰਮ੍ਰਿਤਸਰ ਲਾਹੌਰ ਨੂੰ।
ਹਥਿਆਰਾਂ।
ਵੀ ਆਪਾਂ ਕਹਿਣਾ, ਜਿਹਦੇ ਨਾਲ ਪਾਟੇ ਵਿਆਹੀ ਉਹ ਕੀ ਜਾਣੇ ਪੀੜ ਪਰਾਈ। ਵੀ ਆਪਣੀ ਤੱਕ ਸੱਟ ਵੱਜਦੀ ਹੈ, ਉਹ ਦਰਦ ਹੁੰਦਾ ਹੈ। ਜੇ ਦੂਏ ਦੀ ਜਗ੍ਹਾ ਦੂਏ ਦਾ ਫਿਰ ਕਹਿੰਦਾ ਵੀ ਤਾਂ ਊਈਂ ਤਮਾਸ਼ਾ ਕਰਦਾ ਹੈ। ਪਰ ਮੈਂ ਇਸ ਦੇ ਉਲਟ ਗੱਲ ਮੈਂ ਕਹਿਣੀ ਚਾਹੁੰਦਾ ਵੀ ਭਗਤ ਸਿੰਘ ਖਾਂਦੇ ਪੀਂਦੇ ਪਰਿਵਾਰ ਦਾ ਬੰਦ ਸੀ, ਉਹਨੂੰ ਕੋਈ ਲੋੜ ਨਹੀਂ ਸੀ ਆਜ਼ਾਦੀ ਦੀ। ਉਹਨੇ ਲੋਕਾਂ ਦਾ ਦਰਦ ਮਹਿਸੂਸ ਕੀਤਾ। ਤੇਈ ਸਾਲ ਦੀ ਉਮਰ 'ਚ ਫਾਂਸੀ ਦਾ ਤਖਤਾ ਛੋਇਆ। ਅੰਮ੍ਰਿਤ ਗੁਰਦਾਸਪੁਰੀ ਇਪਟਾ ਦੇ ਮੁੱਢਲੇ ਕਾਰਕੁਨ, ਜਗੀਰਦਾਰ ਜੈਲਦਾਰ ਪਰਿਵਾਰਾਂ ਦੇ ਸੰਬੰਧ ਰੱਖਣ ਵਾਲੇ ਤੇ ਖੱਬੇ ਪੱਖੀ ਸੋਚ ਨੂੰ ਪਕੜੇ, ਲੋਕਾਂ ਦੀ ਗੱਲ ਕੀਤੀ। ਉਹਨਾਂ ਦੇ ਰਿਸ਼ਤੇਦਾਰਾਂ ਨੇ ਗਾਲਾਂ ਵੀ ਕੱਢੀਆਂ ਵੀ ਤੂੰ ਕਿਹੜੇ ਪਾਸੇ ਕਾਮਰੇਡਾਂ ਨਾਲ ਤੁਰਿਆ ਫਿਰਦਾ ਕੋਲ ਹੈ, ਤੂੰ ਸਾਈਕਲ ਤੇ ਤੁਰਿਆ ਫਿਰਦਾ, ਕਦੇ ਕਿਤੇ ਗਾਣੇ ਗਾਈ ਜਾਂਦਾ ਕਿਤੇ, ਤੂੰ ਛੱਡ ਪਰੇ ਖੜਾ ਇਹਨਾਂ ਦਾ। ਨਹੀਂ ਮੰਨਿਆ।
ਸੰਜੀਵ ਜੀ, ਆ ਜਾਓ ਨਾਲ ਇੱਕ ਯਾਦ ਕਰਨ। ਸਾਡੀ ਮੰਮੀ, ਤੁਹਾਡੇ ਮਾਤਾ ਜੀ, ਨਾਨੀ ਸੁਣ।